ਬੀਤੇ ਕੱਲ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਜੁੱਧ ਨਸ਼ਿਆਂ ਵਿਰੁੱਧ ਨੂੰ 200 ਦਿਨ ਪੂਰੇ ਹੋਏ ਨੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਥਾਣਾ ਬਿਆਸ ਦੇ ਅਧੀਨ ਪੈਂਦੇ ਇਲਾਕੇ ਮਾਤਾ ਰਾਣੀ ਮੁਹੱਲੇ ਵਿਖੇ ਆਪਰੇਸ਼ਨ ਕਾਸੋ ਚਲਾਇਆ ਗਿਆ ਇਹ ਆਪਰੇਸ਼ਨ ਕਾਸੋ 100 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਚਲਾਇਆ ਗਿਆ ਡੀਆਈਜੀ ਸਰਦਾਰ ਇੰਦਰबीर ਸਿੰਘ ਦੇ ਵੱਲੋਂ ਟੀਮ ਦੀ ਅਗਵਾਈ ਕੀਤੀ ਗਈ ਹੈ ਉਨਾ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ 200 ਦਿਨ ਪੂਰੇ ਹੋ ਚੁੱਕੇ ਨੇ ਮਾਤਾ ਰਾਣੀ ਮੁਹੱਲੇ ਦੇ ਵਿੱਚ ਕਾਸੋ ਆਪਰੇਸ਼ਨ ਦੌਰਾਨ ਤਿੰਨ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੇ ਕਿਹਾ ਹੈ ਕਿ ਹੁਣ ਤੱਕ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ 100 ਤੋਂ ਵੱਧ ਮਾਮਲੇ ਦਰਜ ਕੀਤੇ ਗਏ ਨੇ 150 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਤੇ 150 ਕਿਲੋਗ੍ਰam ਹੈਰੋਇਨ ਵੀ ਰਿਕਵਰ ਕੀਤੀ ਗਈ ਹੈ ਤੇ ਵੱਡੀ ਗਿਣਤੀ ਵਿੱਚ ਹਵਾਲਾਮਨੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਬਾਰਡਰ ਇਲਾਕੇ ਦੇ ਵਿੱਚ 24 ਘੰਟੇ ਨਾਕੇ ਵੀ ਲਗਾਏ ਜਾਂਦੇ ਨੇ ਤੇ ਸ਼ੱਕੀ ਵਿਅਕਤੀਆਂ ਤੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਬਾਰਡਰ ਇਲਾਕੇ ਵਿੱਚ ਐਂਟੀ ਡਰੋਨ ਸਿਸਟਮ ਲਗਾਏ ਗਏ ਨੇ। ਉਸ ਦੇ ਨਾਲ ਵੀ ਸਾਨੂੰ ਕਾਮਯਾਬੀ ਮਿਲੀ ਹੈ। ਉਨਾ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਮ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਜੋ ਸ਼ਰਾਰਤੀ ਅੰਸਰਾਂ ਤੇ ਨੱਥ ਪਾਈ ਜਾ ਸਕੇ ਇਸ ਸੰਬੰਧ ਵਿੱਚ ਡੀਆਈਜੀ ਇੰਦਰਪੀਰ ਸਿੰਘ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਤੁਹਾਨੂੰ ਵੀ ਹਾਂਜੀ ਸਰ ਅੱਜ ਜਿਹੜਾ ਕਾਸੋਪਰੇਸ਼ਨ ਚਲਾਇਆ ਗਿਆ ਬਾਬਾ ਬਗਲੇ ਵਿੱਚ ਕਿੰਨੀਆਂ ਹੁਣ ਤੱਕ ਦੀਆਂ ਉਪਲਬਧੀਆਂ ਜਿਹੜੀਆਂ ਹੋ ਚੁੱਕੀਆਂ ਨੇ ਤੇ ਅੱਜ ਕੋਈ ਉਪਲਬਧੀ ਜਿਹੜੀ ਆ ਮਿਲੀ ਹੈ ਇਹ ਛਾਣਾ ਬਿਆਸ ਦੇ ਮਾਤਾ ਰਾਣੀ ਮਹੁੱਲੇ ਦੇ ਵਿੱਚ ਅੱਜ ਡਿਸਟ੍ਰਿਕਟ ਪੁਲਿਸ ਵੱਲੋਂ ਕੋਆਰਡੀਨੇਟਡ ਆਪਰੇਸ਼ਨ ਚਲਾਇਆ ਜਾ ਰਿਹਾ ਐਸਐਸਪੀ ਸਰਦਾਰ ਮਨਿੰਦਰ ਸਿੰਘ ਉਹਨਾਂ ਦੀ ਸੁਪਰਵਾਈਜ਼ਨ ਦੇ ਵਿੱਚ ਕਰੀਬ 100 ਦੇ ਆਸ-ਪਾਸ ਮੁਲਾਜ਼ਮ ਜਿਹੜੇ ਇਸ ਮਹੁੱਲੇ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਇਸ ਕੋਆਰਡੀਨੇਟਡ ਆਪਰੇਸ਼ਨ ਵਾਸਤੇ ਆਪਰੇਸ਼ਨ ਚੱਲ ਰਿਹਾ ਹੈ ਸਵੇਰ ਦਾ ਤੇ ਹੁਣ ਤੱਕ 3 ਬੰਦੇ ਇਸ ਆਪਰੇਸ਼ਨ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਨੇ ਔਰ ਜਿਹੜੇ ਨੋਨ ਇਥੋਂ ਦੇ ਹੈਗੇ ਨੇ ਸਮਗਲਰਸ ਉਹਨਾਂ ਦੇ ਘਰਾਂ ਦੀ ਪ੍ਰੋਪਰਲੀ ਡੀਪ ਸਰਚ ਕੀਤੀ ਜਾ ਰਹੀ ਹੈ ਕੁਛ ਜਦ ਦੋ ਰਾਨ ਅਗਰ ਕੁਛ ਹੋਰ ਬ੍ਰਾਂਧਗੀ ਹੁੰਦੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਕਾਰਵਾਈ ਕੀਤੀ ਜਾਏਗੀ ਕੋਈ ਬ੍ਰਾਂਧਗੀ ਹੋਈ ਸਰ ਚੱਲ ਰਹੀ ਰਿਸਰਚ ਚੱਲ ਰਹੀ ਹੈ ਉਹਦੀ ਬ੍ਰਾਂਧਗੀ ਦਾ ਬਿਉਰਾ ਜਿਹੜਾ ਸੈਪਰੇਟਲੀ ਤੁਹਾਨੂੰ ਅੱਗੇ ਪਹੁੰਚਾ ਬੋਣੋ ਦਿੱਤਾ ਜਾਏਗਾ ਜਦੋਂ ਸਰਚ ਕੰਪਲੀਟ ਹੋ ਜਾਏਗਾ ਲਗਾਤਾਰ ਆਪਰੇਸ਼ਨ ਜਿਹੜੇ ਨੇ ਚੱਲ ਰਹੇ ਨੇ ਰੂਲਰ ਪੁਲਿਸ ਨੂੰ ਕਿੰਨੀ ਕੁ ਵੱਡੀ ਕਾਮਯਾਬੀ ਜਿਹੜੀ ਆ ਇਸ ਦੇ ਵਿੱਚ ਮਿਲੀ ਇਹ ਜਿਹੜੇ ਯੁੱਧ ਨਸ਼ੇ ਵਿਰੁੱਧ ਹੈ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਧੀਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਲਾਇਆ ਜਾ ਰਿਹਾ ਮਾਰਚ ਮਹੀਨੇ ਪ੍ਰੋਗਰਾਮ ਹੈ ਸ਼ੁਰੂ ਹੋ ਰਿਹਾ ਹੈ ਤੇ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੀ ਪੁਲਿਸ ਨੇਰੀ ਉਰੋਂ ਤੋਂ ਲੈ ਕੇ ਹੁਣ ਤੱਕ ਕਰੀਬ 6 ਸਵਾ 6 ਮਹੀਨਿਆਂ ਦੇ ਵਿੱਚ 100 ਦੇ ਕਰੀਬ ਪਰਚੇ ਦਰਜ ਕੀਤੇ ਨੇ ਟੋਟਲ 150 ਦੇ ਬੰਦੇ ਕਰੀਬ ਬੰਦੇ ਅਰੈਸਟ ਹੋਏ ਨੇ ਇਸ ਮੁਹਿੰਮ ਦੇ ਦੌਰਾਨ ਔਰ ਇੰਨੇ ਕੀ 150 ਕਿਲੋ ਦੇ ਆਸ-ਪਾਸ ਜਿਹੜੀ ਹੈ ਉਹ ਹੈਰੋਇਨ ਬਰਾਮਦ ਹੋਈ ਹੈ ਤੇ ਹੋਰ ਵੀ ਉਪਲਬਧੀਆਂ ਜਿਹੜੀਆਂ ਇਹਨਾਂ 6 ਮਹੀਨਿਆਂ ਦੇ ਦੌਰਾਨ ਹੋਈਆਂ ਨੇ ਫੀਮਲੀ ਬ੍ਰਾਂਡਲੀ ਐਨਟੀਪੀਐਸ ਦੇ ਵਿੱਚ ਜਾਂ ਹਵਾਲਾ ਮਨੀ ਦੀ ਬ੍ਰਾਂਡਲੀ ਹੋਈ ਹੈ ਪੈਸੇ ਰਿਕਵਰੀ ਹੋਈ ਹੈ ਪੈਸੇ ਦੇ ਕਰੀਬ 41 ਲੱਖ ਦੇ ਆਸ-ਪਾਸ ਸੋ ਕਾਫੀ ਚੰਗੀ ਕਾਰਗੁਜ਼ਾਰੀ ਜਿਹੜੀ ਪਿਛਲੇ 6 ਸਵਾ 6 ਮਹੀਨਿਆਂ ਦੇ ਵਿੱਚ ਇਸ ਆਪਰੇਸ਼ਨ ਦੇ ਦੌਰਾਨ ਡਿਸਟ੍ਰਿਕਟ ਅੰਮ੍ਰਿਤਸਰ ਰੋਲਦੀ ਪੁਲਿਸ ਨੇ ਕੀਤੀ ਹੈ ਸਰ ਜਿਹੜੇ ਡਿਸਟ੍ਰਿਕਟ ਬਾਰਡਰ ਹੈਗੇ ਆ ਜੀ ਜਿੱਦਾਂ ਮੰਨ ਲਓ ਕਿ ਅੰਮ੍ਰਿਤਸਰ ਨੂੰ ਜੋੜਦਾ ਕਪੂਰਥਲਾ ਜਾਂ ਫਿਰ ਇਹਦੇ ਇਲਾਕੇ ਜਿਹੜੇ ਅੰਮ੍ਰਿਤਸਰ ਦੇ ਨਾਲ ਜੁੜਦੇ ਹੈਗੇ ਪਰ ਉੱਥੇ ਕਈ ਜਗ੍ਹਾ ਨੱਕੇ ਜ਼ਰੂਰ ਹੈਗੇ ਨੇ ਲਿਕੇ ਰਹੇ ਹੈਗਾ ਵਾ ਕਿ ਐਕਟਿਵ ਨਹੀਂ ਨਜ਼ਰ ਆਉਂਦੇ ਕਿ ਨਾਕੇ ਬੰਦ ਜੈਕਿੰਗ ਚੱਲਦੀ ਹੋਵੇ ਇਹਦੀ ਸਮੱਸਿਆ ਜਿਹੜੀ ਇੱਕ ਦਿਖਦੀ ਓਕੇ ਵੈਸੇ ਤਾਂ ਉਹ ਨਾਕੇ ਜਿਹੜੇ ਨੇ ਕੁਝ ਨਾ ਕਿ 24 ਘੰਟੇ ਦੇ ਨਾਕੇ ਨੇ ਕੁਝ ਨਾ ਕਿ ਜਿਹੜੇ ਸਪੈਸੀਫਿਕ ਟਾਈਮ ਤੇ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਉਸ ਹਿਸਾਬ ਨਾਲ ਲਗਾਏ ਜਾਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਹੈ ਮੈਂ ਆਈਲ ਆਸਕ ਐਸਐਸਪੀ ਸਾਹਿਬ ਨੂੰ ਰਿਕਵੈਸਟ ਕਰੂੰਗਾ ਵੀ ਅਪਰਾਇੰਟਡ ਇੰਟਰ ਡਿਸਟ੍ਰਿਕਟ ਨਾਕੇ ਨੇ ਇਹਨਾਂ ਦੇ ਉਹਨਾਂ ਦੇ ਇੱਕ ਵਾਰੀ ਦੁਬਾਰਾ ਰਿਵਿਊ ਕਰ ਲੈਣ ਅਗਰ ਕੋਈ ਕਮੀ ਪਈ ਹੈ ਤਾਂ ਪੂਰੀ ਕੀਤੀ ਜਾਵੇ ਐਂਟੀ ਡਰੋਨ ਜਿਹੜੇ ਲਗਾਏ ਗਏ ਨੇ ਉਹਦੇ ਨਾਲ ਪੰਜਾਬ ਪੁਲਿਸ ਨੂੰ ਕੁਛ ਨਾ ਕੁਛ ਰਾਹਤ ਜਿਹੜੀ ਆ ਤਕ ਉਲਟੀਮੇਟਲੀ ਰਹਾ ਤਾਂ ਲੋਕਾਂ ਨੂੰ ਮਿਲਣੀ ਇਸ ਚੀਜ਼ ਦੇ ਵਾਸਤੇ ਪੁਲਿਸ ਅਧਿਅਸਤ ਦਾ ਜ਼ਰੀਆ ਹੈ ਕਿ ਸਾਡਾ ਪੁਲਿਸ ਦਾ ਪੰਜਾਬ ਪੁਲਿਸ ਦਾ ਕੰਮ ਹੈ ਵੀ ਜੋ ਵੀ ਕ੍ਰਾਸ ਬਾਰਡਰ ਸਮਗਲਿੰਗ ਹੋ ਰਹੀ ਹੈ ਕਿਸੇ ਵੀ ਤਰੀਕੇ ਦੀ ਚਾਹੇ ਉਹ ਐਨਡੀਪੀਐਸ ਦੀ ਹੈ ਚਾਹੇ ਉਹ ਵੈਪਨਸ ਦੀ ਹੈ ਸੇ ਕਿਸੇ ਵੀ ਤਰ੍ਹਾਂ ਦੀ ਜਾਂ ਵੈਸੇ ਇਨਫਿਲਟ੍ਰੇਸ਼ਨ ਹੈ ਤਾਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਇਹ ਜਿਹੜੇ ਐਂਟੀ ਟ੍ਰੋਨ ਮੈਕੈਨਿਜ਼ਮ ਇੰਸਟਾਲ ਕੀਤਾ ਗਿਆ ਪਿੱਛੇ ਤੇ ਉਹਦੇ ਚੱਲ ਰਹੇ ਹੈ ਆਪਰੇਸ਼ਨ ਉਸ ਐਂਟੀ ਡਰੋਨ ਸਿਸਟਮ ਦੇ ਵੀ ਉਹਦੇ ਦੇ ਜੋ ਜੋ ਉਪਲਬਧੀਆਂ ਹੋਣਗੀਆਂ ਉਹ ਨਾਲ-ਨਾਲ ਤੁਹਾਨੂੰ ਜਿਹੜਾ ਹੈ ਉਹ ਡਿਸਟ੍ਰਿਕਟ ਪੁਲਿਸ ਨੂੰ ਦੱਸਿਆ ਜਾਏਗਾ ਸਰ ਬਾਰਡਰ ਤੇ ਐਂਟੀ ਵੈਨ ਜਿਹੜੀਆਂ ਡਰੋਨ ਜਿਹੜੇ ਚਲਾਈ ਉਹਦਾ ਕੋਈ ਫੈਨਿਸ਼ਟ ਆਇਆ ਜੀ ਮੈਂ ਉਹੀ ਜਸ ਸੁਣੇ ਦੱਸ ਕੇ ਆਇਆ ਵੀ ਉਹ ਜਿਹੜਾ ਆਪਰੇਸ਼ਨਸ ਉਹਰੇ ਚੱਲ ਰਹੇ ਨੇ ਕੰਟੀਨਿਊਸਲੀ ਤੇ ਜ਼ਰੂਰ ਉਹਦੇ ਚ ਗਰਾਵਟ ਆਈ ਹੈ ਪਹਿਲਾਂ ਜਿਹੜੇ ਡਰੋਨਸ ਬਿਲਕੁਲ ਹੀ ਟੈਕਨੀਸੀ ਹੁੰਦੇ ਜਿਹਾ ਪਤਾ ਨਹੀਂ ਸੀ ਲੱਗਦੇ ਹੁਣ ਇਹ ਸਿਸਟਮ ਦੇ ਇੰਸਟਾਲ ਹੋਣ ਤੋਂ ਬਾਅਦ ਡਰੋਨਸ ਦੇ ਡਿਟੈਕਸ਼ਨ ਦੀ ਵੀ ਦਰ ਜਿਹੜੀ ਵਧੀ ਹੈ ਔਰ ਉਹ ਸਬੇਕਾਲੇ ਸਾਹਿਬ ਦੇ ਵਿੱਚ ਜਿੱਦਾਂ ਪਹਿਲਾਂ ਵੀ ਐਸੋਸੀਏਸ਼ਨ ਹੋਇਆ ਉਹਦੇ ਨਾਲ ਕਾਫੀ ਹੱਦ ਤੱਕ ਬਰਕਰਾਰ ਨਜ਼ਰ ਆ ਰਿਹਾ ਵਸੇ ਜੀ ਲੇਕਿਨ ਤੁਸੀਂ ਆਪਣੇ ਤੌਰ ਤੇ ਉੱਤੇ ਕਿਵੇਂ ਦੇਖਦੇ ਹੋ ਪੁਲਿਸ ਕਾਰਵਾਈ ਦੇ ਵਿੱਚ ਜਿਹੜਾ ਹੈਗਾ ਕਿੰਨਾਂ ਕੁ ਰਿਪੋਰਟਸ ਜਿਹੜੀਆਂ ਹੁੰਦੀਆਂ ਵਾ ਐਫ ਆਈ ਆਰ ਲਾਂਚ ਹੋ ਰਹੀਆਂ ਇਹਨੂੰ ਲੈ ਕੇ ਦੇਖੋ ਮੈਂ ਇਹ ਸਮਝਦਾ ਜੀ ਵੀ ਪੁਲਿਸ ਜਿਹੜੀ ਹੈ ਉਹ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਤਤਪਰ ਰਹੀ ਹੈ ਪੂਰੀ ਆਪਣੇ ਵੱਲੋਂ ਪੂਰੀ ਵਾਹ ਲਾਈ ਦੀ ਅਸੀਂ ਕਿ ਕੋਈ ਵੀ ਇਦਾਂ ਦੇ ਜਿਹੜੇ ਹੈ ਉਹ ਨਾ ਹੋਵੇ ਤੇ ਕਾਰਵਾਈ ਵੀ ਕੋਈ ਨਸ਼ਾ ਦਾ ਕੋਈ ਸੇਲ ਹੋ ਰਹੀ ਹੋਵੇ ਜਾਂ ਵੈਸੇ ਕੋਈ ਸਮਗਲਿੰਗ ਕਰ ਰਿ لیکن میں ਲੋਕਾਂ ਨੂੰ ਇਹ ریکویسٹ کرنا چاہوں گا ਤੁਹਾਡੇ ذریعے کہ جوں تک عام لوک جڑے نے وہ پولیس ਨਾਲ ਸਹਿਯੋਗ ਨਹੀਂ ਦਿੰਦੇ ਪੂਰਾ ਤਨਮਨੋ ਇਸ ਮੁہم ਦੇ ਵਿੱਚ ਉਦੋਂ ਤੱਕ ਕੋਈ ਵੀ ਮੁہم ਜਿਹੜੀ ਉਹ ਕਾਮਯਾਬ ਨਹੀਂ ਹੋ ਸਕਦੀ ફાય데ਨ ਸਰ ਕੋਤੇ ਨਾ ਕਿਤੇ ਗੋਲੀ ਚੱਲਣ ਦੀ ਜਿਹੜੀ ਆ ਉਹ અપਾਉਣ ਹੀ ਉੜਦੀਆਂ ਤੇ ਕਈ ਵਾਰ ਗੋਲੀਆਂ ਜਿਹੜੀਆਂ ਚੱਲਦੀਆਂ ਉਹ ਬੁੱਤੇ ਰਾਤ ਕਿਤੇ ਆ ਪੂਰਪੁਰਾ ਦੇ ਵਿੱਚ ਗੋਲੀ ਚੱਲੀ ਆ ਤਾਂ ਇਹਨਾਂ ਨੂੰ ਨਾ ਖਾਉਣ ਵਾਸਤੇ ਇਸ ਵੱਲੋਂ ਕੋਈ ਕਦਮ ਨਹੀਂ ਦੇਖੋ ਮੈਂ ਆਲਰੇਡੀ ਕਿਹਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਜਨਬੱਧ ਹੈ ਕਿਸੇ ਵੀ ਤਰ੍ਹਾਂ ਦੇ ਗੈਂਗਸਟਰ ਐਲੀਮੈਂਟ ਨੂੰ ਐਂਟੀ ਸੋਸ਼ਲ ਐਲੀਮੈਂਟ ਨੂੰ ਨੱਥ ਪਾਉਣ ਵਾਸਤੇ ਸਾਡੀ ਪੂਰੀ ਹਿਸਟਰੀ ਰਹੀ ਹੈ ਹੈਰੀਟੇਜ ਰਹੀ ਹੈ ਪੰਜਾਬ ਪੁਲਿਸ ਦੀ ਕਿ ਅਸੀਂ ਵਨ ਆਫ ਦਾ ਬੈਸਟ ਫੋਰਸਸ ਜਿਹੜੀ ਉਹ ਗਿਣੇ ਜਾਂਦੇ ਹੁਣ ਵੀ ਸਾਡੇ ਜਿਹੜੇ ਸਾਰੇ ਆਫੀਸਰਸ ਫੀਲਡ ਵਿੱਚ ਲੱਗੇ ਹੋਏ ਨੇ ਐਸਐਸਪੀਜ਼ ਨੇ ਕਮਿਸ਼ਨਰਸ ਨੇ ਉਹ ਪੂਰੀ ਤਰ੍ਹਾਂ ਮੁਸਤੈਦ ਨੇ ਔਰ ਪੂਰੀ ਤਰ੍ਹਾਂ ਦ੍ਰਿੜ ਨੇ ਇਸ ਮਾਮਲੇ ਨੂੰ ਲੈ ਕੇ ਕਿ ਕਿਸੇ ਵੀ ਤਰ੍ਹਾਂ ਦਾ ਗੈਂਗਸਟਰਵਾਦ ਨੂੰ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਸਿਰ ਨਹੀਂ ਚੱਕਣ ਦਿੱਤਾ ਜਾਵੇ ਨਸ਼ਾ ਇੰਨਾ ਫੜਿਆ ਜਾਂਦਾ ਵਾ ਨਸ਼ਾ ਖਤਮ ਕਿਉਂ ਨਹੀਂ ਨਸ਼ਾ ਹੁੰਦਾ ਕਿਥੋਂ ਜੀ ਕਰਾਂ ਦੇਖੋ ਇਹਦੇ ਤਾਂ ਹੁਣ ਇਹ ਇੱਕ ਲੰਬੀ ਡਿਸਕਸ਼ਨ ਹੈ ਇਟ ਰਿਗਾਰਡਿੰਗ ਪਰ ਸਾਡਾ ਕੰਮ ਜਿਹੜਾ ਹੈ ਮੇਨਲੀ ਨਸ਼ੇ ਨੂੰ ਨਸ਼ੇ ਦੇ ਜਿਹੜੇ ਸਮਗਲਰਸ ਨੇ ਉਹਨਾਂ ਨੂੰ ਫੜਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਹੈ